ਜੈ ਭੀਮ ਸਾਰਿਆਂ ਨੂੰ। ਪ੍ਰਬੁੱਧ ਭਾਰਤ ਫਾਉਂਡੇਸ਼ਨ ਪੰਜਾਬ ਵੱਲੋਂ 15ਵੀਂ ਪੁਸਤਕ ਪ੍ਰਤੀਯੋਗਿਤਾ ਕਰਵਾਈ ਗਈ, ਜਿਸ ਦੇ ਤਹਿਤ ਪਿੰਡ ਦੁਸਾਂਝ ਕਲਾਂ ਸੈਂਟਰ ਵਿੱਚ ਬੱਚਿਆਂ ਵੱਲੋਂ ਪੇਪਰ ਦਿੱਤਾ ਗਿਆ, ਜਿਸ ਦੀ ਤਿਆਰੀ ਡਾਕਟਰ BR Ambedkar and ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਦੁਸਾਂਝ ਕਲਾਂ ਵੱਲੋਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਵਿਖੇ ਸਾਂਝੇ ਤੌਰ ਤੇ ਕਾਰਵਾਈ ਕੀਤੀ ਗਈ। ਇਸ ਮੌਕੇ ਪੇਪਰ ਬਾਰੇ ਜਾਣਕਾਰੀ ਦਿੰਦੇ ਹੋਏ ਰਕੇਸ਼ ਕੁਮਾਰ ਵਿਰਕ ਨੇ ਦੱਸਿਆ, ਪ੍ਰਬੁੱਧ ਭਾਰਤ ਫਾਉਂਡੇਸ਼ਨ ਪੰਜਾਬ ਵੱਲੋਂ 15ਵੀਂ ਪੁਸਤਕ ਪ੍ਰਤੀਯੋਗਿਤਾ ਕੀਤੀ ਜਾ ਰਹੀ ਹੈ। ਉਹਨਾਂ ਅੱਗੇ ਕਿਹਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਵੱਲੋਂ ਸੰਵਿਧਾਨ ਲਿਖੇ ਗਏ ਅਤੇ ਬੱਚਿਆਂ ਨੂੰ ਉਹਨਾਂ ਦੇ ਹੱਕਾਂ ਬਾਰੇ ਪ੍ਰੇਰਿਤ ਕਰਨ ਵਾਸਤੇ ਇਹ ਹਰ ਸਾਲ ਪੇਪਰ ਜਿਹੜਾ ਕਰਵਾਇਆ ਜਾਂਦਾ ਹੈ। ਉਹ ਬੱਚਿਆਂ ਨੂੰ ਮਾਨਸਿਕ ਤੌਰ ਤੇ ਉਤਸ਼ਾਹ ਕਰਨ ਵਾਸਤੇ ਪੇਪਰ ਦੀ ਜਿਹੜੀ ਆ ਕਾਰਵਾਈ ਸ਼ੁਰੂ ਕੀਤੀ ਗਈ ਆ। ਸੋ ਪਿੰਡ ਦੁਸਾਂਝ ਕਲਾਂ ਵਿਖੇ ਇਹ ਸੈਂਟਰ ਤਿਆਰ ਕੀਤਾ ਗਿਆ। ਬਹੁਤ ਹੀ ਬੱਚਿਆਂ ਵਿੱਚ ਉਤਸ਼ਾਹ ਸੀ ਪੇਪਰ ਪਾਉਣ ਲਈ। ਇਸ ਮੌਕੇ ਸੈਂਟਰ ਇੰਚਾਰਜ ਮਨੋਹਰ ਲਾਲ ਜੀ, ਹਰਮੇਸ਼ ਬਿਰਦੀ ਜੀ, ਪਲਵਿੰਦਰ ਸਿੰਘ ਦੁਸਾਂਝ, ਸਾਬਕਾ ਸਰਪੰਚ ਮੱਖਣ ਸਿੰਘ, ਸਾਬਕਾ ਸਰਪੰਚ ਸੁਰਜੀਤ ਸਿੰਘ, ਸਾਬਕਾ ਪੰਚ ਰਾਮਨਾਥ ਜੀ, ਸਾਬਕਾ ਪੰਚ ਨਿਰਮਲ ਕੁਮਾਰ, ਸੋਨੂ ਸੰਦੀਪ ਬੱਗਾ, ਮਾਸਟਰ ਸੋਮਨਾਥ, DPEA retire master Prakash Ram ji, doctor Som Prakash Birdi, Surinderpal Kuku, ਹਰਮਨ ਬਿਰਦੀ ਤੋਂ ਇਲਾਵਾ ਬੱਚੇ ਭਾਰੀ ਗਿਣਤੀ ਵਿੱਚ ਆਦਿ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ। ਲੈ ਚੱਲਦੇ ਹਾਂ ਤੁਹਾਨੂੰ ਸਿੱਧੀਆਂ ਤਸਵੀਰਾਂ ਦੇ ਨਾਲ, ਜਿੱਥੇ ਸਟਾਫ ਵੱਲੋਂ, ਸਭਾ ਦੇ ਮੈਂਬਰਾਂ ਵੱਲੋਂ ਪੇਪਰ ਦੀ ਜਿਹੜੀ ਆ ਉਹ ਤਿਆਰੀ ਕੀਤੀ ਜਾ ਰਹੀ ਆ। ਸੋ ਬਹੁਤ ਹੀ ਸਤਿਕਾਰਯੋਗ ਮਾਸਟਰ ਜੀ ਪੇਪਰਾਂ ਦੀ ਵੰਡ ਕਰ ਰਹੇ ਆ। ਬੱਚੇ ਤਿਆਰ ਬਰ ਤਿਆਰ ਪੇਪਰ ਦੇਣ ਵਾਸਤੇ। ਬਹੁਤ ਹੀ ਉਤਸ਼ਾਹ ਪਾਇਆ ਜਾ ਰਿਹਾ ਬੱਚਿਆਂ ਦੇ ਵਿੱਚ। ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਉਹ ਕੀਤੇ ਜਾਣੇ ਚਾਹੀਦੇ ਹਨ ਔਰ ਡਾਕਟਰ BR Ambedkar ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਦੁਸਾਂਝ ਕਲਾਂ ਦੇ ਨੁਮਾਇੰਦਿਆਂ ਵੱਲੋਂ ਇੱਦਾਂ ਦੇ ਉਪਰਾਲੇ ਪਹਿਲ ਦੇ ਆਧਾਰ 'ਤੇ ਕੀਤੇ ਜਾ ਰਹੇ ਹਨ। ਸੋ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਦੁਸਾਂਝ ਕਲਾਂ ਦੇ ਹੋਰ ਬੱਚੇ, ਇਲਾਕੇ ਦੇ ਬੱਚੇ ਵੱਧ ਚੜ੍ਹ ਕੇ ਪੇਪਰ ਵਿੱਚ ਹਿੱਸਾ ਲੈਣਗੇ। ਸੋ ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਸਭ ਤੋਂ ਪਹਿਲਾਂ ਆਪਣੇ ਆਨਸਰ ਸ਼ੀਟ ਦੇ ਵਿੱਚ OMR sheet, answer sheet ਆ ਜਿਹੜੀ, ਇਹਦੇ ਚ ਸੈਂਟਰ ਨੇਮ ਆ, ਉੱਥੇ ਆਪਾਂ ਲਿਖਣਾ ਦੁਸਾਂਝ ਕਲਾਂ। ਦੂਸਰਾ ਨੰਬਰ ਕਲਾਸ, ਜਿਹੜੀ ਜਿਹੜੀ ਤੁਹਾਡੀ ਕਲਾਸ ਆ, ਆਪਣੀ ਕਲਾਸ ਲਿਖਣੀ ਆ, ਸਕੂਲ ਦੇ ਵਿੱਚ ਜਿਹੜੀ ਕਲਾਸ ਆ ਤੁਹਾਡੀ। ਉਸ ਤੋਂ ਬਾਅਦ 'ਚ ਰੋਲ ਨੰਬਰ, ਇਹ ਛੱਡ ਦਿਓ ਜੀ, ਇਹ ਤੁਹਾਨੂੰ ਰੋਲ ਨੰਬਰ ਮੈਂ ਦੱਸਦਾ ਕਿਹੜਾ ਕਿਹੜਾ ਲਿਖਣਾ। ਉਸ ਤੋਂ ਬਾਅਦ ਗਰੁੱਪ, 6ਵੀਂ ਤੋਂ 12ਵੀਂ ਤੱਕ ਦਾ ਗਰੁੱਪ 1 ਆ। 12ਵੀਂ ਤੋਂ ਉੱਪਰਲੇ ਬੱਚੇ ਜਿਹੜੇ ਹੈਗੇ ਆ, ਗ੍ਰੈਜੂਏਸ਼ਨ ਵਾਲੇ ਜਾਂ ਹੋਰ, ਉਹ ਲਿਖਣਗੇ ਗਰੁੱਪ 2। ਇਸੇ ਤਰ੍ਹਾਂ ਆਪਣਾ ਨੇਮ ਲਿਖਣਾ, ਫਿਰ ਫਾਦਰ ਨੇਮ, ਮੇਲ ਫੀਮੇਲ, ਲੜਕੇ M ਪਾਉਣਗੇ ਤੇ ਲੜਕੀਆਂ F ਇੱਥੇ ਲਿਖਣਗੀਆਂ। ਉਸ ਤੋਂ ਬਾਅਦ 'ਚ ਆਪਣੇ ਪਿੰਡ ਦਾ ਐਡਰੈਸ, ਜਿਸ ਤਰ੍ਹਾਂ ਕਈ ਬੱਚੇ ਇੰਦਰੇ ਤੋਂ ਹੋਣਗੇ, ਕੁਝ ਬੱਚੇ ਦੁਸਾਂਝ ਕਲਾਂ ਤੋਂ ਆ, ਠੀਕ ਆ, ਆਪਣੇ ਪਿੰਡ ਦਾ ਨਾਮ ਇੱਥੇ ਲਿਖ ਲਿਓ। ਉਸ ਤੋਂ ਬਾਅਦ 'ਚ ਮੋਬਾਈਲ ਨੰਬਰ ਜ਼ਰੂਰ ਦੇਣਾ ਹਰੇਕ ਬੱਚੇ ਨੇ, ਤਾਂ ਕਿ ਤੁਹਾਡੇ ਵਧੀਆ ਨੰਬਰ ਆਉਂਦੇ ਆ ਤਾਂ ਤੁਹਾਨੂੰ ਕੰਟੈਕਟ ਕੀਤਾ ਜਾ ਸਕੇ, ਠੀਕ ਆ। ਵੈਸੇ ਤਾਂ ਫਾਰਮ ਦੇ ਵਿੱਚ ਵੀ ਹੈਗਾ ਨੰਬਰ, ਪਰ ਇਹਦੇ ਉੱਤੇ ਵੀ ਆਪਣਾ ਮੋਬਾਈਲ ਨੰਬਰ ਜ਼ਰੂਰ ਲਿਖਣਾ ਸਭ ਨੇ। ਔਰ ਪੇਪਰ ਜਿਹੜਾ ਇਹ ਖਾਲੀ ਛੱਡ ਦੇਣਾ। Thank you ਜੀ। ਸ਼ੀਟ ਦੇਖੀ ਹੋਣੀ ਤੁਸੀਂ, ਇਹ ਜਿਸ ਦਾ ਪਹਿਲਾ ਸਵਾਲ ਵਾ, ਪਹਿਲੇ ਸਵਾਲ ਦੇ ਚਾਰ ਆਨਸਰ ਦਿੱਤੇ ਹੋਏ ਆ। ਉਹ ਚਾਰ ਆਨਸਰ ਦੇ ਚੋਂ ਕੋਈ ਇੱਕ ਆਨਸਰ ਸਹੀ ਆ, ਮੰਨ ਲਓ ਆਨਸਰ B ਸਹੀ ਆ, ਤਾਂ ਤੁਸੀਂ B ਜਿਹੜਾ ਇਹ ਸਰਕਲ ਬਣਿਆ ਨਾ ਇੱਕ ਨੰਬਰ ਦੇ ਵਿੱਚ, ਉਹ B ਨੂੰ ਪੂਰੀ ਤਰ੍ਹਾਂ ਫਿਲ ਕਰਨਾ, ਆਪਣੇ ਪੈਨ ਦੇ ਨਾਲ ਭਰਨਾ, ਠੀਕ ਆ, ਨੀਲੇ ਪੈਨ ਦੇ ਨਾਲ। ਸਾਰਿਆਂ ਨੇ ਨੀਲਾ ਪੈਨ ਯੂਜ਼ ਕਰਨਾ, ਇੰਕ ਵਾਲਾ ਨਾ ਯੂਜ਼ ਕਰਿਓ, ਦੂਸਰਾ ਹੀ ਕਰਿਓ, ਠੀਕ ਹੈ? ਓਕੇ।
ਪਤਾ ਲੱਗ ਗਿਆ ਨਾ? ਬਲੈਕ ਕਿੱਦਾਂ ਕਰਨੇ, ਜਿਹੜਾ ਆਨਸਰ ਤੁਹਾਨੂੰ ਸਹੀ ਲੱਗਦਾ।
ਜੇ ਨਹੀਂ ਕੁਝ ਪਤਾ ਲੱਗੂ, ਪੁੱਛ ਲਿਓ, ਗਲਤ ਨਹੀਂ ਕਰਨਾ ਕੁਝ ਵੀ।
ਉਹਨੂੰ ਬਲੈਕ ਕਰ।
ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਵਿਖੇ doctor BR Ambedkar social welfare society ਅਤੇ ਗ੍ਰਾਮ ਪੰਚਾਇਤ ਦੇ ਸਮੂਹ ਮੈਂਬਰ ਪੇਪਰ ਦੇਣ ਸਮੇਂ ਆਪਣੀਆਂ ਹਾਜ਼ਰੀਆਂ ਦਿੰਦੇ ਹੋਏ। ਲੈ ਚੱਲਦੇ ਹਾਂ ਸਿੱਧੇ ਜਿੱਥੇ ਬੱਚੇ ਪੇਪਰ ਕਰ ਰਹੇ ਹਨ। ਸੋ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਸਾਡੇ ਸਹਿਯੋਗੀ ਸੱਜਣ ਔਰ ਦਾਨੀ ਸੱਜਣਾਂ ਦਾ, ਜਿਨ੍ਹਾਂ ਨੇ ਇਸ ਉਪਰਾਲੇ ਲਈ ਆਪਣੀ ਮਾਲੀ ਸਹਾਇਤਾ ਦਿੱਤੀ। ਬਹੁਤ ਬਹੁਤ ਧੰਨਵਾਦ ਜੀ। ਜੈ ਭੀਮ, ਜੈ ਭਾਰਤ। ਹਾਂਜੀ ਸਰ।
ਜੈ ਭੀਮ, ਜੈ ਭਾਰਤ। ਅੱਜ 25 ਅਗਸਤ 2024 ਦਿਨ ਐਤਵਾਰ ਨੂੰ ਪ੍ਰਬੁੱਧ ਭਾਰਤ ਫਾਉਂਡੇਸ਼ਨ ਵੱਲੋਂ ਕਰਵਾਏ ਜਾਂਦੇ ਬਾਬਾ ਸਾਹਿਬ ਡਾਕਟਰ BR Ambedkar ji ਦੇ ਪ੍ਰਤੀਯੋਗਤਾ ਟੈਸਟ ਲੈਣ ਦੇ ਲਈ ਦੁਸਾਂਝ ਕਲਾਂ ਸੈਂਟਰ ਤੇ ਪਹੁੰਚੇ ਹਾਂ ਤੇ ਬਹੁਤ ਸਾਰੇ ਬੱਚਿਆਂ ਵਿੱਚ ਬਹੁਤ ਉਤਸ਼ਾਹ ਆ ਇਸ ਪੇਪਰ ਦੇ ਲਈ ਤੇ ਬਹੁਤ ਬੱਚੇ ਪੇਪਰ ਦੇਣ ਆਏ ਆ। ਤੇ ਇਹ ਪ੍ਰਬੁੱਧ ਭਾਰਤ ਫਾਉਂਡੇਸ਼ਨ ਵੱਲੋਂ ਕੀਤਾ ਜਾਂਦਾ ਬਹੁਤ ਹੀ ਵਧੀਆ ਉਪਰਾਲਾ। ਇਹ ਉਪਰਾਲੇ ਦੇ ਵਿੱਚ ਸਹਿਯੋਗ ਪਿੰਡ ਦੀ ਆਪਣੇ Doctor BR. Ambedkar Welfare Society, Doctor BR. Ambedkar ਸ਼ਹੀਦ ਭਗਤ ਸਿੰਘ ਕਲੱਬ ਦੁਸਾਂਝ ਕਲਾਂ ਵੱਲੋਂ ਤੇ ਸੈਂਟਰ ਇੰਚਾਰਜ ਮਨੋਹਰ ਲਾਲ ਜੀ ਵੱਲੋਂ ਬਹੁਤ ਸਹਿਯੋਗ ਕੀਤਾ ਜਾ ਰਿਹਾ ਤੇ ਇਸ ਟੈਸਟ ਨੂੰ ਕੰਡਕਟ ਕਰਾਉਣ ਦੇ ਲਈ ਹੈਲਪ ਕੀਤੀ ਜਾ ਰਹੀ ਆ ਤੇ ਇਸ ਤਰ੍ਹਾਂ ਦੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਆ। ਇਸ ਦੇ ਨਾਲ ਬੱਚਿਆਂ ਵਿੱਚ ਆਪਣੇ ਰਹਿਬਰਾਂ ਪ੍ਰਤੀ ਜਾਗਰਤੀ ਪੈਦਾ ਹੁੰਦੀ ਆ ਤੇ ਉਹ ਸਮਾਜ ਦੇ ਨਾਲ ਸਮਾਜ ਚੱਲਣ ਦਾ ਉਹਨਾਂ ਦੇ ਵਿੱਚ ਹੌਸਲਾ ਪੈਦਾ ਹੁੰਦਾ ਤੇ ਉਹ ਸਮਾਜ ਦੇ ਲਈ ਕੁਛ ਅੱਗੇ ਜਾ ਕੇ ਵਧੀਆ ਕਰਨ ਦੀ ਸੋਚ ਰੱਖਦੇ ਨੇ।
ਸਰ ਜੀ, ਇਹ ਕਿੰਨੀ ਦੇਰ ਤੋਂ ਚੱਲ ਰਿਹਾ ਜੀ ਇਹ?
ਇਹ ਪ੍ਰਤੀਯੋਗਿਤਾ ਇਸ ਵਾਰ 15ਵੀਂ ਪ੍ਰਤੀਯੋਗਿਤਾ ਤੇ ਇਹਦੇ ਵਿੱਚ ਜੋ ਬੱਚੇ ਫਸਟ, ਸੈਕੰਡ, ਥਰਡ ਆਉਂਦੇ ਆ, ਉਹਨਾਂ ਨੂੰ ਫਾਈਨੈਂਸ਼ੀਅਲ ਪ੍ਰਾਈਜ਼ ਵੀ, ਪੈਸਿਆਂ ਦਾ ਪ੍ਰਾਈਜ਼ ਵੀ ਦਿੱਤਾ ਜਾਂਦਾ, ਜਿਸ ਦਾ ਪਹਿਲਾ ਪ੍ਰਾਈਜ਼ ਜਿਹੜਾ ਹੈਗਾ ਉਹ 50,000 ਰੁਪਇਆ ਇਸ ਵਾਰ, ਦੂਸਰਾ 20,000 ਤੇ ਤੀਸਰਾ ਜਿਹੜਾ ਪ੍ਰਾਈਜ਼ ਆ ਉਹ 10,000 ਰੁਪਇਆ।
ਬਹੁਤ ਬਹੁਤ ਧੰਨਵਾਦ ਜੀ।
ਅੱਜ ਜੋ ਮੈਨੂੰ ਪਤਾ ਲੱਗਾ ਕਿ ਡਾਕਟਰ ਬੀ.ਆਰ. ਅੰਬੇਦਕਰ ਸੁਸਾਇਟੀ ਵੱਲੋਂ ਜਾਂ ਮੇਰੇ ਭਾਈ ਸਾਹਿਬ ਆਏ ਆ, ਉਹਨਾਂ ਨੇ ਦੱਸਿਆ ਇਸ ਦੇ ਬਾਰੇ ਭਈ ਜੋ ਟੈਸਟ ਲੈ ਰਿਹਾ ਬੱਚਿਆਂ ਦਾ, ਬਹੁਤ ਵਧੀਆ ਉਪਰਾਲਾ ਆ। ਸਾਡੇ ਡਾਕਟਰ ਬੀ.ਆਰ. ਅੰਬੇਦਕਰ ਬਾਰੇ ਜਾਣਕਾਰੀ ਹੋਣੀ, ਰਹਿਬਰ ਜਿਹੜੇ ਸਾਡੇ ਹੈਗੇ ਆ, ਜਿਨ੍ਹਾਂ ਨੇ ਸਾਡੇ ਮੁਲਕ ਨੂੰ ਆਜ਼ਾਦ ਕਰਾਉਣ ਤੋਂ ਬਾਅਦ ਸਾਡੇ ਮੁਲਕ ਦਾ ਸੰਵਿਧਾਨ ਲਿਖਿਆ, ਉਹਨਾਂ ਦੇ ਬਾਰੇ ਜਾਣਕਾਰੀ ਹੋਣੀ ਜਿਹੜੀ ਚਾਹੀਦੀ ਆ ਬੱਚਿਆਂ ਨੂੰ। ਇਸ ਤਰ੍ਹਾਂ ਦੇ ਪ੍ਰਤੀਯੋਗਤਾ ਮਤਲਬ ਜਿਹੜੇ ਟੈਸਟ ਹੁੰਦੇ ਰਹਿਣ, ਫਿਰ ਇਹ ਸਾਡੇ ਬੱਚਿਆਂ ਨੂੰ ਮਤਲਬ ਜਾਣਕਾਰੀ ਹੋਊਗੀ। ਮੈਂ ਇਹਨਾਂ ਦਾ ਬਹੁਤ ਸ਼ਲਾਘਾ ਕਰਦਾ ਇਸ ਕੰਮ ਦਾ ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ।